ਉੱਥੇ ਗਏ ਤੇ ਚੌਥੀ ਲੜਾਈ ਦੀ ਵਜ੍ਹਾ ਜੋ ਇਤਿਹਾਸ ਨੇ ਦੱਸੀ ਉਹ ਪੈਂਦੇ ਖਾਨ ਆ।
ਹੂੰ।
ਇਹਦਾ ਕਈ ਇੱਕ ਨਹੀਂ, ਇਹਦੇ ਕਈ ਕਾਰਨ ਇਕੱਠੇ ਹੋ ਗਏ ਵੀ ਪੈਂਦੇ ਖਾਨ ਨੂੰ ਇਹ ਭੁਲੇਖਾ ਪੈ ਗਿਆ ਬਈ ਮੇਰੇ ਸਿਰ ਤੇ ਹੀ ਇਹ ਜਿਹੜੀ ਫੌਜ ਹੈ ਲੜਦੀ ਹੈ।
ਹੂੰ ਹੂੰ। ਹੂੰ।
ਹਾਲੇ ਕਿ ਇੱਕ ਲੜਾਈ 'ਚ ਇਹਨੂੰ ਪੈਂਦੇ ਖਾਨ ਨੂੰ ਉਹਨਾਂ ਸੱਦਿਆ ਹੀ ਨਹੀਂ ਸੀ guru ਨੇ, ਜਦੋਂ ਦੇਖਿਆ ਵੀ ਇਹਦਾ, ਪਰ ਉਹਨੇ ਆਪਣੀ ਈਰਖਾ ਜਿਹੜੀ ਇਹਦੇ ਕਈ ਵਜ੍ਹਾ ਇਤਿਹਾਸਕਾਰਾਂ ਨੇ ਦੱਸੀਆਂ, ਪਰ ਆਪਾਂ ਗੱਲ ਲੜਾਈ ਦੀ ਕਰਨੀ ਹੈ।
ਹੂੰ ਹੂੰ। ਜੀ। ਹੂੰ।
ਇਹ ਪੈਂਦੇ ਖਾਨ ਨੇ ਉਹਨਾਂ ਨੂੰ ਜਾ ਕੇ ਮੁਗਲੀਆ ਫੌਜ ਨੂੰ ਕਿਹਾ ਵੀ ਇੱਕ ਵਾਰੀ ਤੁਸੀਂ ਫੌਜ ਚੜ੍ਹਾ ਕੇ ਲਿਆਓ ਤੇ ਮੈਂ ਤੁਹਾਡੇ ਨਾਲ ਹੋ ਕੇ ਲੜਦਾ, ਇਹ ਤੁਹਾਨੂੰ ਭੁਲੇਖਾ ਹੀ ਹੈ ਤੇ ਮੈਂ ਤਾਂ guru ਦੇ ਸਾਹਿਬ ਨਾਲ ਕਈ ਵਾਰੀ ਜ਼ੋਰ ਕਰਦਾ, ਮੈਨੂੰ ਪਤਾ ਇਹਦੇ ਤਾਕਤ ਕਿੰਨੀ ਕੁ ਹੈ, ਤੇ ਮੈਂ ਤਾਂ ਸੜੇ ਘੋੜੇ ਵੈਸੇ ਸੀ ਵੀ ਇੱਦਾਂ, ਇਤਿਹਾਸ ਕਹਿੰਦੇ ਵੀ ਉਹ ਅੰਗੂਠੇ ਦੇ ਜ਼ੋਰ ਨਾਲ ਜਿਹੜੇ ਰੁਪਈਏ ਤੇ ਉਹ ਅੰਕਾਂ ਮੇਟ ਦਿੰਦਾ ਸੀ, ਵਾਟਸਐਵਰ ਜੋ ਉਹਦੇ ਬਾਰੇ ਸੁਣਿਆ ਗਿਆ।
ਹੂੰ। ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ। ਜੀ ਜੀ।
ਤੇ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਵੀ ਉਹ guru ਸਾਹਿਬ ਨਾਲ ਜ਼ੋਰ ਵੀ ਕਰਦਾ ਸੀ।
ਹੂੰ ਹੂੰ ਹੂੰ।
ਇਹ ਸਰਦਾਰ ਜਗਜੀਤ ਸਿੰਘ ਜੀ ਵੈਸੇ ਅਕਾਲ ਤਖਤ ਦੇ ਪਿੱਛੇ ਅਖਾੜਾ ਗੁਰੂ ਰਾਮਦਾਸ ਨੇ ਹੀ ਬਣਾਤਾ ਸੀ,
ਹੂੰ ਹੂੰ। ਚੌਥੇ ਪਾਤਸ਼ਾਹ ਨੇ ਬਣਾਏ, ਬਿਲਕੁਲ।
ਚੌਥੇ ਪਾਤਸ਼ਾਹ ਨੇ ਬਣਾਇਆ ਸੀ।
ਹੂੰ ਹੂੰ ਹੂੰ।
ਖੈਰ ਆਪਾਂ ਗੱਲ ਨੇੜੇ ਕਰੀਏ, ਪੈਂਦੇ ਖਾਨ ਦੇ ਕਹਿਣ ਤੇ ਤੇ ਕੁਛ ਜਿਹੜੀ ਇਹਦੀ ਸ਼ਿਕਾਇਤ ਘਰਦਿਆਂ ਵੱਲੋਂ ਵੀ ਹੋਈ, ਇਹ ਗੱਦੀ ਦਾ ਵੀ ਰੌਲਾ ਸੀਗਾ।
ਜੀ ਜੀ। ਹੂੰ ਹੂੰ ਹੂੰ।
ਇਹ ਫਿਰ ਹੁਣ ਜੇ ਸਾਰੀ ਡਿਟੇਲ 'ਚ ਆਪਾਂ ਗਏ ਫਿਰ ਗੱਲ ਬਹੁਤ ਲੰਮੀ ਹੋ ਜਾਣੀ ਹੈ। ਇਹ ਕਰਤਾਰਪੁਰ ਫਿਰ ਜਿਹੜੀ ਚੌਥੀ ਜੰਗ ਹੁੰਦੀ ਹੈ,
ਹੂੰ।
ਇਹ ਚੌਥੀ ਜੰਗ ਦੇ ਵਿੱਚ ਵੀ ਜਿਹੜੀ ਉਹਨਾਂ ਦੇ ਦੋਨੋਂ ਜਰਨੈਲ ਜਿਹੜੇ ਉਹ ਮਾਰੇ ਜਾਂਦੇ ਆ।
ਹੂੰ।
ਤੇ ਇਹ ਪੈਂਦੇ ਖਾਨ ਨੂੰ ਉਹ ਕਹਿੰਦੇ ਵੀ ਤੂੰ ਤਾਂ ਕਹਿੰਦਾ ਸੀ, ਜਦੋਂ ਪੈਂਦੇ ਖਾਨ ਮੈਦਾਨੇ ਜੰਗ 'ਚ ਐਂਡ ਤੇ ਜਾਂਦਾ, ਇਹ ਆਪਾਂ ਸਾਰਿਆਂ ਨੇ ਸੁਣਿਆ ਵੀ ਉਹ ਪੈਂਦੇ ਖਾਨ ਨੂੰ guru ਸਾਹਿਬ ਨੇ ਕਿਹਾ ਵੀ ਤੂੰ ਵਾਰ ਕਰ, ਉਹਦੇ ਵਾਰ ਖਾਲੀ ਜਾਂਦੇ।
ਹੂੰ। ਹੂੰ।
guru ਸਾਹਿਬ ਕਹਿੰਦੇ ਵੀ ਵਾਰ ਇੱਦਾਂ ਨਹੀਂ ਇੱਦਾਂ ਕਰੀਦਾ। ਪਰ ਇਹ 'ਚ ਜਿਹੜੀ ਦਿਲਚਸਪ ਗੱਲ ਨੋਟ ਕਰਨ ਵਾਲੀ ਹੈ ਵੀ guru ਸਾਹਿਬ ਨੇ ਜਦੋਂ ਉਹਦੇ ਮਾਰੀ ਤਾਂ ਉਹਨੂੰ ਪਤਾ ਲੱਗ ਗਿਆ ਪੈਂਦੇ ਖਾਨ ਨੂੰ ਵੀ ਹੁਣ
ਜੀ। ਹੂੰ, ਖਤਮ ਆ।
ਮੇਰੀ ਜਾਨ ਨਹੀਂ ਬਚ ਸਕਦੀ।
ਹੂੰ ਹੂੰ।
ਤੇ ਇਤਿਹਾਸ ਕਹਿੰਦਾ ਉਹਦੇ ਮੂੰਹੋਂ ਨਿਕਲਿਆ ਹਾਏ ਅੰਮਾ।
ਹੂੰ ਹੂੰ।
ਤੇ guru ਸਾਹਿਬ ਨੇ ਕਿਹਾ ਵੀ ਅੰਮਾ ਨਹੀਂ, ਇਹ ਅੱਲਾ ਕਹਿਣੇ ਕਾ ਵਕਤ ਹੈ।
ਹੂੰ।
ਆਹ ਲਫ਼ਜ਼ ਨੋਟ ਕਰਨ ਵਾਲੇ ਆ ਵੀ ਉੱਥੇ ਪੈਂਦੇ ਖਾਨ ਨੇ ਕਿਹਾ ਵੀ ਮੇਰਾ ਤਾਂ ਕਲਮਾ ਵੀ ਤੂੰ, ਉਹਦੇ ਮਨ 'ਚ ਪਛਤਾਵਾ ਜ਼ਰੂਰ ਆਇਆ।
ਹੂੰ। ਜੀ ਜੀ।
ਤੇ guru ਸਾਹਿਬ ਨੇ ਸਗੋਂ ਕਹਿੰਦੇ ਵੀ ਉਹਦੇ ਡਿੱਗੇ ਪਏ ਤੇ ਢਾਲ ਦੇ ਨਾਲ ਛਾਂ ਵੀ ਕੀਤੀ, ਤੇ ਫੇਰ ਵੀ ਉਹਨੂੰ ਕਿਹਾ ਵੀ ਮੰਗ ਕੀ ਮੰਗਦਾ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਤੇ ਉਹ ਫਿਰ ਪੈਂਦੇ ਖਾਨ ਨੇ ਕਿਹਾ ਵੀ ਤੁਸੀਂ ਇੱਕ ਕੰਮ ਕਰਨਾ ਵੀ ਮੇਰੀ ਕਬਰ ਜਿਹੜੀ ਹੈ ਉਹ ਤੁਸੀਂ ਆਪਣੇ ਹੱਥੀਂ ਬਣਾਉਣੀ, ਤਾਂ ਕਿ ਲੋਕ ਜਦੋਂ ਇੱਥੇ ਆਉਣ ਜਿੱਥੇ ਤੁਹਾਡਾ ਨਾਂ ਹੋਊਗਾ ਤਾਂ ਉੱਥੇ ਮੇਰਾ ਵੀ ਨਾਂ ਹੋਊ।
ਹੂੰ। ਜੀ। ਹੂੰ।
ਇਹ ਫਿਰ ਕਰਤਾਰਪੁਰ ਦੇ ਨੇੜੇ ਦੱਸਦੇ, ਮੈਂ ਦੇਖੀ ਤਾਂ ਨਹੀਂ, ਇਹ ਮੈਂ ਸੁਣੀ ਆ, ਪੜ੍ਹੀ ਵੀ ਹੈ ਵੀ ਉੱਥੇ ਫਿਰ guru ਸਾਹਿਬ ਨੇ ਖੁਦ ਮਸਾਲਾ ਤਿਆਰ ਕਰਾ ਕੇ ਤੇ ਇਹਦੀ ਪੈਂਦੇ ਖਾਨ ਦੀ ਜਿਹੜੀ ਕਬਰ ਹੈ ਉਹ ਬਣਾਈ, ਤੇ ਉਹ ਹਾਲੇ ਤੱਕ ਵੀ ਕਾਇਮ ਆ।
ਹੂੰ। ਹੂੰ ਹੂੰ।
ਉਹ ਕਬਰ ਫਿਰ guru ਸਾਹਿਬ ਨੇ ਇਹਦੀ ਪੈਂਦੇ ਖਾਨ ਦੀ ਆਪ ਬਣਾਈ ਸੀ।
ਜੀ ਜੀ।